ਰਮਨ, ਮੰਮੀ ਜੀ ਦਾ ਫੋਨ ਆਇਆ ਸੀ, ਉਹ ਨਾ ਠੀਕ ਨਹੀਂ ਗੇ।
ਕੀ ਹੋ ਗਿਆ ਮੰਮੀ ਜੀ ਨੂੰ? ਦੱਸਿਆ ਹੋਣਾ ਉਹਨਾਂ ਨੇ।
ਉਹਨਾਂ ਦੇ ਨਾ ਗੋਡਿਆਂ 'ਚ ਪੀੜ ਹੁੰਦੀ ਆ, ਨਾਲੇ ਪੈਸੇ ਵੀ ਬਹੁਤ ਲੱਗਣ ਡਏ ਆ।
ਤੁਹਾਨੂੰ ਨਹੀਂ ਪਤਾ, ਉਹ ਨਾ ਇਦਾਂ ਹੀ ਡਰਾਮੇ ਕਰਦੇ ਨੇ।
ਯਾਰ, ਤੂੰ ਇਦਾਂ ਕੋ ਕਹਿਣ ਨਹੀਂ ਆ? ਮਾਂ ਪਿਓ ਨੂੰ ਜੇ ਇਦਾਂ ਬੋਲੀ ਗਿਆ ਨਾ, ਬਹੁਤ ਪਾਪ ਲੱਗਦਾ ਆ।
ਬਸ ਆ ਨਾ ਪਾਪ ਪੁੰਨ ਦਾ ਹਿਸਾਬ ਤੁਸੀਂ ਰੱਖੋ, ਮੈਂ ਉਹ ਦੱਸਣ ਡਈ ਆ ਜੋ ਸੱਚ ਆ।
ਅੱਛਾ ਠੀਕ ਆ, ਮੈਨੂੰ ਇੱਕ ਗਲਾਸ ਪਾਣੀ ਤੇ ਪਿਆ ਦੋ।
ਠੀਕ ਆ, ਲਿਆਉਣੀ ਆ। ਇੱਕ ਗੱਲ ਦੱਸੋ, ਤੁਸੀਂ ਕਿਤੇ ਮੰਮੀ ਜੀ ਨੂੰ ਮਿਲਣ ਜਾਣ ਵੱਲੋਂ ਤਾਂ ਨਹੀਂ ਸੋਚਣ ਡਏ?
ਨਹੀਂ ਯਾਰ, ਮੈਂ ਆਪਣਾ ਕੰਮ ਦੂਜੇ ਦੇ ਭਰੋਸੇ ਤੇ ਨਹੀਂ ਛੱਡ ਕੇ ਜਾ ਸਕਦਾ। ਪਿਛਲੀ ਵਾਰ ਗਿਆ ਸੀ ਤੇ ਬਹੁਤ ਨੁਕਸਾਨ ਹੋ ਗਿਆ ਸੀ।
ਫਿਰ ਕੀ ਸੋਚਿਆ ਤੁਸੀਂ?
ਸੋਚਣਾ ਕੀ ਆ, ਮੈਂ ਹਾਨੀ ਨੂੰ ਘੱਲਤਾ ਵਾ ਮੰਮੀ ਨੂੰ ਲੈਣ, ਇੱਥੇ ਲੈ ਕੇ ਆਉਣ ਡਿਆ।
ਇਹੋ ਜਿਹਾ ਵੀ ਕੀ ਹੋ ਗਿਆ ਉਹਨਾਂ ਨੂੰ ਜਿਹੜਾ ਇੱਥੇ ਸੱਦ ਲਿਆ?
ਦੱਸਿਆ ਤਾਂ ਹੈਗਾ, ਉਹਨਾਂ ਦੇ ਗੋਡਿਆਂ 'ਚ ਪੀੜ ਹੁੰਦੀ ਆ, ਬਹਿਣ ਖਲੋਣ 'ਚ ਵੀ ਬਹੁਤ ਦਿੱਕਤ ਆ।
ਉਹਨਾਂ ਦਾ ਇੱਕ ਵੱਡਾ ਮੁੰਡਾ ਵੀ ਤਾਂ ਹੈਗਾ ਆ, ਉਹ ਵੀ ਤਾਂ ਉਹਨਾਂ ਦਾ ਧਿਆਨ ਰੱਖ ਸਕਦਾ ਆ, ਸੇਵਾ ਕਰ ਸਕਦਾ ਆ।
ਜੇ ਵੱਡਾ ਮੁੰਡਾ ਧਿਆਨ ਰੱਖਦਾ, ਫਿਰ ਉਹਨਾਂ ਮੈਨੂੰ ਫੋਨ ਕਿਉਂ ਕਰਨਾ ਸੀ? ਪੈਸੇ ਲੱਗਣ ਡੇ ਆ ਇਲਾਜ ਕਰਾਉਣ 'ਚ, ਉਹਨਾਂ ਨੇ ਆਪਣੇ ਹੱਥ ਖੜੇ ਕਰਤੇ ਆ ਕਿ ਸਾਡੇ ਵਾਸਤੇ ਨਹੀਂ। ਫਿਰ ਮੈਨੂੰ ਲੱਗਾ ਜੇ ਮਾਂ ਪਿਓ ਦੀ ਸੇਵਾ ਕਰਨ 'ਚ ਪੁੰਨ ਮਿਲਦਾ ਵਾ ਤੇ ਮੈਂ ਵੀ ਥੋੜਾ ਜਿਹਾ ਪੁੰਨ ਖੱਟ ਲਾਂ, ਇਸ ਕਰਕੇ ਮੈਂ ਸੱਦ ਲਿਆ ਉਹਨਾਂ ਨੂੰ।
ਰਹਿਣ ਦੋ ਯਾਰ, ਤੁਸੀਂ ਆਏ ਵੱਡੇ ਪੁੰਨ ਖੱਟਣ ਵਾਲੇ। ਇੱਕ ਤੇ ਪਹਿਲਾਂ ਹੀ ਇਸ ਘਰ ਦਾ ਸਾਰਾ ਭਾਰ ਮੇਰੇ ਸਿਰ ਤੇ ਪਾਇਆ ਵਾ, ਉੱਤੋਂ ਤੁਸੀਂ ਮੰਮੀ ਜੀ ਨੂੰ ਵੀ ਸੱਦ ਲਿਆ। ਇਸ ਘਰ ਦੀ ਨੌਕਰਾਣੀ ਨਹੀਂ ਆ ਮੈਂ।
ਜੇ ਨਹੀਂ ਸੱਦਣਾ ਤਾਂ ਮੈਨੂੰ ਪਹਿਲਾਂ ਮਨਾ ਕਰ ਦਿੰਦੇ।
ਕਿੱਦਾਂ ਮਨਾ ਕਰ ਦਿੰਦੀ? ਤੁਸੀਂ ਮੈਨੂੰ ਪੁੱਛਿਆ? ਆਪੇ ਸੱਦ ਲਿਆ, ਹੁਣ ਦੱਸਣ ਡਏ ਹੋ।
ਮੈਨੂੰ ਤੇ ਆਹ ਲੱਗਾ ਸੀ ਤੁਸੀਂ ਉਹਨਾਂ ਨੂੰ ਵੇਖ ਕੇ ਖੁਸ਼ ਹੋਵੋਗੇ।
ਹਾਂ, ਵੇਖ ਲਓ ਫਿਰ ਕਿੰਨੀ ਖੁਸ਼ ਆ ਮੈਂ।
ਕੀ ਕਰਾਂ ਫਿਰ ਹੁਣ, ਉਹ ਤੇ ਆਉਣ ਵਾਲੇ ਹੋਣੇ ਆ। ਇੱਕ ਕੰਮ ਕਰਦਾ, ਉਹਨਾਂ ਨੂੰ ਫੋਨ ਕਰਕੇ ਮਨਾ ਕਰ ਦਿੰਦਾ। ਯਾਰ, ਮੈਂ ਤੇ ਮਨਾ ਕਰਨ ਲੱਗਾ ਸੀ ਉਹਨਾਂ ਨੂੰ, ਉਹ ਤੇ ਆ ਹੀ ਗਏ।
ਜਾਓ ਹੁਣ ਉੱਠ ਕੇ, ਉਹਨਾਂ ਨੂੰ ਗੇਟ ਤੋਂ ਹੀ ਵਾਪਸ ਘੱਲ ਦਿਓ।
ਇਦਾਂ ਥੋੜੀ ਹੁੰਦਾ ਆ ਯਾਰ, ਜਦੋਂ ਉਹ ਇੱਥੋਂ ਤੱਕ ਆ ਗਿਆ ਤੇ ਇੱਕ ਦੋ ਦਿਨ ਤਾਂ ਰਹਿਣ ਦੋ ਨਾਲ।
ਇੱਕ ਮਿੰਟ ਵੀ ਨਹੀਂ, ਤੁਸੀਂ ਜਾਓ ਤੇ ਉਹਨਾਂ ਨੂੰ ਵਾਪਸ ਘੱਲੋ। ਜਾਓ ਛੇਤੀ, ਜੇ ਉਹ ਇਸ ਘਰ ਚ ਆਏ ਨਾ, ਮੈਂ ਘਰ ਛੱਡ ਕੇ ਚੱਲ ਜਾਣਾ।